ਨਿਬੜ ਗਿਆ। ਰੋਟੀਆਂ ਲਿਆਈ ਸੀ ਮੈਂ, ਸਾਰੀਆਂ ਲਿਆਂਦੀਆਂ, ਡੱਬੇ ਵਾਲੀਆਂ ਵੀ ਕੱਢ ਲਈ ਮੈਂ।
ਸਾਰੀਆਂ ਲਿਆਂਦੀਆਂ ਨੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ? ਆਪਾਂ ਵੀ ਵਧੀਆ, ਕਿਰਪਾ ਮਾਲਕ ਦੀ। ਤੇ ਸਵੇਰ ਮਾਰਨਿੰਗ ਹੋ ਗਈ ਹੈ ਜੀ, ਕੰਮ ਕੁਮ ਸਟਾਰਟ ਹੋ ਗਏ ਆਪਣੇ, ਸਾਰੇ ਕੰਮ ਨਿਬੜ ਵੀ ਗਏ। ਇੱਧਰ ਪਸ਼ੂਆਂ ਵਾਲੇ ਘਰ 'ਚ ਸਾਫ਼ ਸਫਾਈ ਹੋ ਗਈ, ਸਾਰੇ ਮੱਝਾਂ ਨੂੰ ਪਾਣੀ ਪਿਲਾਤਾ, ਪੱਠੇ ਪਾਤੇ, ਧਾਰਾਂ ਕੱਢ ਲਈਆਂ ਤੇ ਇੱਧਰ ਆਪਣਾ ਕੰਮ ਹੋ ਗਿਆ ਖਤਮ। ਤੇ ਹੁਣ ਆਪਾਂ ਬਣਾਉਣੇ ਆ ਰੋਟੀ ਸਬਜ਼ੀ। ਸਬਜ਼ੀ ਲੈ ਕੇ ਆਉਣੇ ਆ ਪਹਿਲਾਂ।
ਆ ਹਾਰਨਾ, ਇੱਕ ਹਾਰਨ ਨੂੰ ਚਾਰ ਰੁਪਏ ਦੀ, ਕਿੰਨਾ ਭੈੜਾ ਲੱਗਦਾ।
ਲੈ ਫੜ, ਚੱਲ ਆ ਜਾ।
ਚੱਲ
ਮੰਮੀ ਭਾਂਡੇ ਮਾਂਜਣ ਲੱਗ ਗਈ।
ਕੋਈ ਨਾ।
ਚੱਲ ਐ ਤਾਂ ਕੋਈ ਚੱਕਰ ਨਹੀਂ, ਚੱਲ
ਪੈਸੇ
ਉੱਠ, ਚੱਕ ਲੈ ਚੱਲ।
ਲੈ ਸਭ।
ਉਹ ਫਿਰ ਨਹੀਂ, ਕਹਿੰਦੇ ਦੁਪਹਿਰਾ ਕੋਈ ਨਹੀਂ ਬਣਨਾ, ਦੁਪਹਿਰਾ ਚੜਾਉਣ ਦੀ ਗੱਲ ਕਰਦੀ ਆ। ਮੈਨੂੰ ਕਿਹਾ ਆ ਜਾ ਚੱਲੀਏ, ਟਾਈਮ ਨਾਲ ਕੰਮ ਨਿਬੜੂਗਾ। ਅਸੀਂ ਜਾਂਦੇ ਹਾਂ ਗੁੱਡੀ ਅੱਡੇ ਤੇ। ਤਰਵਿੰਦਰ ਸਬਜ਼ੀ ਲੈ ਕੇ ਆਉਣੇ ਆ।
ਇਹ ਉੱਠਿਆ ਨਹੀਂ ਅਜੇ।
ਹਾਂ, ਉੱਠ ਗਿਆ।
ਝੂਟੇ ਲਊਂਗਾ ਸਕੂਟਰੀ ਤੇ ਮੈਂ ਵੀ।
ਚਾਹ ਪਈਏ? ਕਿਉਂ ਧਰ ਕੇ ਆਉਣਾ?
ਹਾਂ, ਚਾਹ ਪਈ ਗਰਮ ਕੀਤੀ ਸੀ, ਮੈਂ ਪੀਤੀ।
ਆਉਨੇ ਆ।
ਮਗਰੋਂ ਬਾਹਰ ਮਾਰ ਲਾ ਤੂੰ, ਚੱਲ ਨਹੀਂ ਗਈ।
ਹਾਂ, ਦੇ ਦੂੰਗੀ।
ਨਾ
ਚੰਗਾ ਤੂੰ ਬੁਰਸ਼ ਬੁਰਸ਼ ਕਰ ਮੇਰੇ। ਲੈ ਏ ਗਰਮੇਲੋ ਸਕੂਟਰੀ ਸੋਨਾ, ਚਾਬੀ ਚੱਕ ਕੇ ਲਿਆਵਾਂ, ਚਾਬੀ ਮੈਂ ਵੀ।
ਮਗਰੀ ਚੱਕਦੇ ਰੇਸ ਇਹਨਾਂ ਦੇ, ਦੇਖੀ ਜਾਊ ਕਿਹੜਾ ਭਜਾਉਂਦਾ। ਬੰਦ ਕਰਦਾ। Kilo kilo.
ਕੀ ਤੋਰੀ ਨਾ ਵੱਧ ਲੈ ਲਾ ਹੁਣ,
ਹਾਂ, ਕਿੰਨੇ?
ਡੇਢ ਤਾਂ ਕਰਾ ਲਾ।
ਡੇਢ ਕਰ ਦੇ।
ਲਓ ਜੀ, ਆਪਾਂ ਸਬਜ਼ੀ ਮੰਡੀ ਆਏ ਆ ਸਬਜ਼ੀ ਦੇ ਲੈਣ ਲਈ।
ਸ਼ਾਮ ਨੂੰ ਕੁਛ ਹੋਰ ਬਣਾਵਾਂਗੇ।
ਹੈਂ, ਸ਼ਾਮ ਨੂੰ ਹੋਰ ਬਣਾ ਲਾਂਗੇ ਕੁਛ।
ਉਹਦੇ ਕੋਲ ਦੇਖ ਜਾਂਗੇ ਜੇ ਮਿਰਚ ਪਾ ਕੇ।
ਆਹੋ, ਟਮਾਟਰ ਵਧੀਆ ਨੀ ਲੱਗੇ?
ਟਮਾਟਰ ਵੀ ਮੈਨੂੰ ਤਾਂ ਵਧੀਆ ਨੀ ਲੱਗੇ ਇਹਨਾਂ ਦੇ।
ਟਮਾਟਰ ਹੋਰ ਨਹੀਂ ਹੈਗੇ? ਕਹਿੰਦੇ ਵਧੀਆ ਨਹੀਂ ਲੱਗੇ।
ਇਹ ਕੰਦੇ ਟਮਾਟਰ ਹੈਗੇ।
ਹੋਰ ਨਹੀਂ ਹੈਗੇ ਬਾਈ?
ਲਸਣ ਕੀ ਰੇਟ ਹੈ ਲਸਣ? ਲਸਣ
ਹੋਰ ਹੈਗੇ ਨੇ ਟਮਾਟਰ ਅੰਦਰ ਇਹਨਾਂ ਕੋਲ।
ਪੰਜਾਹ ਦੀ ਪਾਈ ਹੈ ਲਸਣ।
ਹਾਂ, ਹੈਗੇ ਆ। ਖੀਰੇ ਤਾਂ ਪਏ ਆ।
ਖੀਰੇ ਹੋਰ ਲੈ ਲੈਣੇ।
ਆ ਮੈਨੂੰ ਲੱਗਦਾ ਬੇਹੇ ਰੱਖ ਕੇ ਇਹਨਾਂ ਨੇ ਤਾਜ਼ੇ ਨਹੀਂ ਪਏ।
ਹਾਂ, ਉਹ ਤੇ ਟਮਾਟਰ ਤੂੰ ਲਿਆਇਆ ਪਵਾ ਕੇ। ਸ਼ਿਮਲਾ ਮਿਰਚ, ਬੈਂਗਣੀ।
ਦੇਖੀ ਹੋ ਗਏ ਹੋ ਗਏ ਕਿਲੋ।
ਵਧੀਆ ਮਾਈਕਲ, ਇੱਥੇ ਹੀ ਦੇਖ ਲੈਨੇ ਆ ਵੀਰੇ। ਇਹ ਕੀ ਰੇਟ ਆ?
ਤੀਹ ਰੁਪਏ ਪਾਈਆ ਹੋਊ ਜੀ।
ਹਾਂ, ਆਹ ਦੇਖ ਨਿੰਬੂ
ਹਾਂ, ਇਹ ਛਾਂਟ ਵੀ ਨਿੰਬੂ ਨੇ ਫਿਰ।
ਇਹ ਡੱਬੇ 'ਚ ਪੈਕਿੰਗ ਹੀ ਆਉਂਦਾ ਜੀ।
ਤੀਹ ਰੁਪਏ ਪਾਈ ਆ।
ਕੰਡਾ ਦੱਸੂਗਾ ਜੀ।
ਦਿੱਲੀ ਵਾਲੇ ਨਿੰਬੂ ਨੇ।
ਹਾਂਜੀ।
ਨਿੰਬੂ ਬਹੁਤ ਸੋਹਣਾ
ਉਹ ਵੀ ਪਾ ਲੈਣੇ ਆ ਸਾਰੇ ਕੋਈ ਵੀ ਵੱਡੇ ਲਿਫਾਫੇ।
ਹੈ। ਕਿਵੇਂ
ਹਾਏ ਮੈਂ ਮਰ ਜਾ, ਭੂਆ ਇੰਨੀ ਤਾਰੀਫ ਕਰਦੀ ਹੈ।
ਦੁੱਧ ਤਾਂ ਨਹੀਂ ਹੈਗਾ? ਇਹ ਗੁੱਡੀ ਦੁੱਧ ਹੈਗਾ ਫੋਨ ਕਰਨ ਨੂੰ ਹੈਗਾ ਤਾਂ ਖੋਆ ਨਹੀਂ ਉਹ।
ਫੜਾਉਣੀ ਆ।
ਫੜ ਜਾ। ਇਹ ਤੂੰ ਕਿੱਧਰ ਹੁਣ?
ਝੂਟਾ ਲੂੰਗਾ। ਨਾਨੀ ਆ, ਨਾਨੀ।
ਫੇਰ ਕਹਿੰਦੀ
ਦੁੱਧ ਪਾ ਕੇ ਆਉਣਾ, ਦੁੱਧ ਪਾ ਕੇ ਆਉਣਾ।
ਆ ਦੇਖ।
ਕੋਈ ਨਹੀਂ, ਨਾਨੀਆਂ ਨੂੰ ਪਤਾ ਹੀ ਹੈ, ਤੂੰ ਪਾ ਜਾ।
ਹਾਂ, ਉਹ ਢਿੱਡ ਤਾਂ ਫਿਰ ਤਾਂ ਨੰਗਾ ਕੀਤਾ ਸੀ ਉਹਨੂੰ ਬਰਫੀ ਲਾ ਪਵਾਂ ਨਾ ਤੈਨੂੰ ਪਈ।
ਇਹ ਚਾਹ ਪੀ ਲਈ?
ਪਈ ਜਾਣਾ ਸੀ ਦੋਨਾਂ ਨੇ, ਉਹ ਰਹਿ ਜਾਣਾ ਸੀ ਉਹ।
ਮੈਂ ਤਾਂ ਉਹਨੂੰ ਕਿਹਾ ਸੀ ਚੱਲ ਉਹ ਪੈ ਜਾਊਗਾ।
ਤਾਂ ਉਹ ਵੀ ਸੀ, ਮੇਰਾ ਨੀਂਦ ਆ ਜੂਗਾ।
ਨਹੀਂ ਨਹੀਂ, ਪਹਿਲਾਂ ਉਹਨਾਂ ਨੂੰ ਫੋਨ ਕਰ ਭਾਈ, ਕੈ ਵਜੇ ਹੁਣ ਹਜੇ ਆਹ ਲੋੜ ਨਹੀਂ ਹਾਂ ਕਿ ਆਉਣਗੇ।
ਦਸ ਵਜੇ ਕਹਿੰਦਾ। ਹਾਂ, ਪਹਿਲਾਂ ਉਹਨਾਂ ਨੂੰ ਹੀ ਬੁਲਾਵਾਂਗੇ।
ਕਿੰਨ ਦਿੰਨੀ ਆ? ਅੱਛਾ, ਇਹ ਚ ਉਹ ਪਾ ਲੈਂਦੀ ਮਾੜਾ ਜਿਹਾ ਮੱਖਣੀ ਮੁਖਣੀ। ਕਿੰਨੀਆਂ ਕੁ ਰਹਿ ਗਈਆਂ ਰੋਟੀਆਂ?
ਥੋੜੀਆਂ ਰਹਿ ਗਈਆਂ, ਅੱਧੀਆਂ ਕੁ ਬਣ ਗਈਆਂ, ਅੱਧੀਆਂ ਕੁ ਰਹਿ ਗਈਆਂ। ਦੁਪਹਿਰ ਦੀ ਤਾਂ ਫਿਰ ਦਾਲ ਬਣਾਵਾਂ ਕੀ ਬਣਾਉਣੀ
ਨਾ ਨਾ, ਹਾਏ ਆ ਕੀ ਕਰੀ ਜਾਂਦਾ?
ਇਸ ਬਾਹਰ ਕਰ ਲਈ ਬੜੀ ਕੁੱਤੀ
ਬਣਾ ਦੀ ਦੁਪਹਿਰ ਦੀਆਂ ਵੀ ਜਿਹੜੀਆਂ ਇੱਕ ਇੱਕ ਦੋ ਦੋ। ਹੋਰ ਦੁਪਹਿਰਾ ਥੋੜਾ ਲਾਉਣਾ ਹੁਣ ਆਪਾਂ, ਪਾਗਲ ਹੋਣਾ, ਕੱਲ ਹੋ ਗਈਆਂ।
ਹੋਰ ਨਾ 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 ਨਾ।
ਲਓ ਜੀ, ਆਪਣੇ ਏਸੀ ਦੀ ਰਿਪੇਅਰ ਹੋ ਰਹੀ ਆ।
ਫੋਨ ਮਾਰ ਦੇ, ਕੱਟ ਕਰ ਲੋ ਇੱਕ ਵਾਰੀ।
ਆ ਗਏ ਵੀਰ ਜੀ ਤੁਸੀਂ? ਹੈਂ, ਆ ਗਏ ਤੁਸੀਂ?
ਪਹਿਲਾਂ ਮੈਨੂੰ ਐਂ ਦੱਸੋ ਤੁਸੀਂ ਚਾਬੀ ਇੱਥੇ ਕਾਹਤੋਂ ਧਰੀ ਹੋਈ ਹੈ ਘਰੇ, ਜਦੋਂ ਖੇਤ ਲੋੜ ਆ?
ਉਹ ਭੁੱਲ ਕੇ ਕੱਲ ਚੱਕ ਲਏ, ਘਰੇ ਧਰੀ ਨਹੀਂ। ਫਿਰ ਉਹ ਜਦੋਂ ਪੱਕਾ ਉੱਥੇ ਰਹਿਣ ਲੱਗਾ ਫਿਰ ਤਾਂ ਉੱਥੇ।
ਲਓ ਜੀ, ਆਪਾਂ ਦੀਦੀ ਦੇ ਨਾ ਨੇਲ ਪੇਂਟ ਲਾਉਨੇ ਆ। ਦੁਪਹਿਰ ਦਾ ਟਾਈਮ ਹੋ ਗਿਆ, ਟਾਈਮ ਹੋ ਗਿਆ, ਕਿੰਨਾ ਹੋ ਗਿਆ ਏ?
ਰੋਜ਼ ਬਸ।
ਮੈਂ ਹਾਂ ਤਰੀਕ ਵੀ ਰੋਜ਼ ਪੁੱਛਦੀ ਆ, ਮੇਰੀ ਆਦਤ ਬਣ ਗਈ।
ਸਾਢੇ ਬਾਰਾਂ ਹੋ ਗਏ,
ਸਾਡੇ
ਸਾਢੇ ਕੁ ਬਾਰਾਂ, ਪੌਣੇ ਇੱਕ ਤੋਂ।
ਮੰਮੀ ਮੰਮੀ ਮੈਂ
ਹਮ
ਵੀਰੇ ਤਾਂ ਦੇ ਦੇ।
ਮੰਮੀ ਮੈਂ ਅੱਜ ਮੰਮੀ ਮੱਦੀ ਦਾ ਬਰਗਰ ਲਿਆ ਮੈਂ।
ਹੁਣ
ਹੁਣ ਨਹੀਂ, ਹੁਣ ਅੱਜ ਸ਼ਾਮ ਨੂੰ।
ਆ ਲੈ, ਵਿੱਚ ਨਿਕਲ ਗਿਆ ਪੁੱਤ ਤੇਰੇ।
ਨਹੀਂ ਆਈ। ਇਹ ਤਾਂ ਰੋਜ਼ ਹੀ ਨਿਕਲਦੇ ਨੇ ਇਹਨਾਂ ਦੇ ਤਾਂ।
ਈ ਪਾਣੀ
ਇਹ ਸੀ ਚੱਲਿਆ ਨਹੀਂ ਦਾ ਮੈਂ ਤਾਂ ਮੁੜਕਾ ਮੁੜਕਾ ਮਾਰਦਾ।
ਆ ਜਾ ਮੈਂ ਕਰਨੀ ਪਾ ਜਾ ਉਰੇ।
ਉਰੇ ਆ ਪੁੱਤ, ਉਰੇ ਆ।
ਮੈਂ ਫਿਰ ਕੀ ਕਰਾਂ?
ਤੂੰ ਕਾਹਤੋਂ ਕਿਹਾ ਵੀ ਬੁਲਾ ਉਹਨਾਂ ਨੂੰ ਨਵੇਂ ਏਸੀ ਵਾਲਿਆਂ ਨੂੰ?
ਕਰਤਾ ਮੈਂ ਫੋਨ, ਉਹ ਕਹਿੰਦਾ ਸੀ ਵੀਹ ਮਿੰਟਾਂ ਨੂੰ ਆਵਾਂਗੇ, ਦੂਰੀ ਵਾਰ ਫੇਰ ਕਰਦੇ ਆ। ਆਏ ਤੁਹਾਡੇ ਮਗਰ ਖੜਾ ਭਾਈ।
ਆ ਗਏ ਸੀ ਆ।
ਲੈ ਇੱਧਰ ਕਰ।
ਤੂੰ ਕਰਦੇ ਭਾਈ, ਤੂੰ ਕਾਹਤੋਂ ਕਰਦੇ
ਚੱਲ ਕਹਿੰਦੀ ਵੀ ਤੂੰ ਚੱਕ, ਮੈਂ ਲਵਾਵਾਂ ਤੇਰੇ ਨਾਲ ਏਸੀ ਪੁੱਤ।
ਉਹ ਤਾਂ ਕਹਿੰਦੇ ਲਹਾਉਣ ਦੀ ਵੀ ਉਹ ਲੱਗੂਗੀ
ਉਹ ਗੇਟ ਤਾਂ ਲਾ ਲਓ।
ਕੀ
ਲੇਬਰ, ਆਹ ਲਾ ਕੇ ਇਹ ਲਾਉਣ।
ਹੈਂ, ਇੱਥੇ ਨਹੀਂ ਆ, ਇੱਥੇ ਨਹੀਂ ਆ।
ਕਾਲੀਆਂ ਜਿਹੀਆਂ।
ਬਰਫੀ ਦਾ ਉਹਦਾ
ਆ ਮੇਰੇ ਫੋਨ 'ਚ ਹੈਗਾ,
ਰਾਜਨ ਦਾ ਕਿੰਨਾ ਹੈ?
ਮੇਰੇ ਫੋਨ 'ਚ ਹੈ, ਉਤਲੇ ਨੰਬਰ ਹੈ ਉੱਤਮ ਕੋਲੇ। ਮੈਂ ਕੀਤਾ ਸੀ, ਉਹ ਕਹਿੰਦਾ ਸੀ ਆਉਣੇ ਆ ਵੀਹ ਮਿੰਟਾਂ ਨੂੰ।
ਉਹ ਵੀਰੇ ਦੁਪਹਿਰਾ ਕਰਕੇ ਨਹੀਂ ਆਏ ਹੈਗੇ। ਅਗਲਾ ਕਹਿੰਦਾ ਦੁਪਹਿਰੇ ਦੁਪਹਿਰੇ ਕਿਵੇਂ ਲਾਵਾਂਗੇ।
ਉੱਤਮ ਦੇਈ ਫੋਨ ਮੜਾ ਪੁੱਤ।
ਇੱਕ ਪਰਸੈਂਟ ਹੈ, ਇੱਕ ਪਰਸੈਂਟ।
ਹਾਏ, ਚਾਰਜ ਲਾ ਦੇ,
ਮੇਰਾ ਇੱਕ ਤਾਂ ਲਾਇਆ ਹੋਇਆ ਹੈਗਾ ਚਾਰ
ਚਾਹ ਤਾਂ
ਚਾਹ ਬਣਾ ਲੈ।
ਧਰ ਕੇ ਆ ਦੇ ਬੂਏ ਦੇ ਅੱਖ ਤੇ।
ਹਾਂ, ਮੈਂ ਵੀ ਉਹੀ ਐ ਲੱਗੀ ਸੀ ਨਾ, ਕੰਡ ਜੀ ਬਣੀ ਪਈ ਹੈ ਨਾ।
ਹਾਂ, ਇਹ ਵਿੱਚ-
ਇਹ ਦੁਖਦੀ ਐ
ਹੈਲੋ
ਪਿਛਲੇ ਪਾਸੇ ਨਹੀਂ ਆਉਂਦੀ ਹੈਗੀ।
ਨਹੀਂ, ਇਹੀ ਐ ਇਹਦੇ।
ਰਾਜਨ, ਕਿਰਨ ਬੋਲਦਾ ਭਰਾ, ਏਸੀ ਦਾ ਲਵਾ ਦੇ, ਭੇਜੇ ਨਹੀਂ ਬੰਦੇ।
ਕੰਬਲ ਲਈ ਖੜੀ ਆ, ਪੁੱਛੀ ਜਾਂਦੀ ਆ, ਬਾਹਲੀ ਟੈਨਸ਼ਨ ਕਰਦੀ ਆ ਤੁਹਾਡੀ।
ਮੈਂ ਤਾਂ ਸੌਂ ਲੱਗਾ, ਮੈਂ ਤਾਂ ਖੰਘ ਲੱਗ ਗਈ। ਮੈਂ ਕਿਹਾ ਤੇਰੇ ਕਮਰੇ ਤੇ
ਕਹਿੰਦੀ ਕਿਰਨ ਦੀ ਗਰਮੀ ਚ ਪਿਆ ਵਿਚਾਰਾ, ਮਾਂ ਉਹਨੂੰ ਨੀ ਗਰਮੀ ਲੱਗਦੀ ਤੇ ਸੁੱਤਾ ਪਿਆ ਗਾ।
ਲੱਗੀ ਜਾਂਦਾ, ਮੇਰਾ ਗਲ ਭੱਜ ਗਿਆ। ਅਰੇ ਹਜੇ ਵੀ ਕਿਆ ਕਲਰ ਗਿੱਲੇ ਪਿਆ।
ਉਹ ਤਾਂ ਫਿਰ ਭਿੱਜਣਗੇ ਮੁੜ ਕੇ ਨਾਲ। ਚੱਲ ਤੁਹਾਡੇ ਡਾਈ ਲਾਵਾਂ ਮੈਂ।
ਉਹ ਆਵੇਂ ਲਾਉਣ।
ਨੀ ਖੜ ਜਾਂ ਤੇ ਫਿਰ ਡਾਈ ਦਾ ਕਿਸੇ ਮਾਲ ਬਾਹਰ ਪਹਿਲਾਂ ਉਹਨੂੰ ਤਾਂ ਲੱਗ ਜਾਂਦੇ।
ਹੁਣ ਫਿਰ ਤੋਂ ਕੱਲ ਦਾਈ ਲਾਉਣ ਲੱਗ, ਕੱਲ ਨੂੰ ਲਾ ਲਈ, ਹੁਣ ਅੱਜ ਤਾਂ।
ਕਿਹਨੂੰ ਬਲੂ ਪੱਕੇ ਬਿਸਕੁਟ ਲੈ ਕੇ ਪਹਿਲਾਂ ਇਹਨਾਂ ਦੇ ਬਦਾਮਾਂ ਦਾ ਪਤਾ ਲੱਗ ਗਿਆ ਸੀ ਇਹਨੂੰ ਤਾਂ ਬਦਾਮ ਬੜੇ ਪਏ ਸੀ।
ਭੱਲਾ ਖਾਊ ਭਾਈ, ਭੱਲਾ। ਭੱਲਾ ਹੀ ਮੱਦੀ ਵਾਲਾ।
ਪਰ ਇੰਨੇ ਕੁ ਤਾਂ ਇਹ ਲੈ ਗਿਆ ਰਾਵਣ, ਇਹ ਤਾਂ ਫੇਰ ਆਵੇ ਗੇੜਾ ਦੇਵੇ ਅੰਦਰ ਨੂੰ ਆਵੇ।
ਸਹੀ ਲਾ, ਸਹੀ ਨਹੀਂ ਲੱਗਿਆ।
ਮੈਂ ਕਿਹਾ ਅੰਦਰ ਇਹ ਜਿਹਾ ਕੀ ਪਿਆ ਜਿਹੜਾ ਇਹ ਚੱਲ ਜਾਣਾ ਪੈਂਦਾਗਾ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੇ ਹਾਂ ਆਪਣੇ YouTube channel Sran family ਤੇ।
ਮੈਂ ਕਿ ਆਸੀ ਮੰਦੀ ਕਦੇ ਨਹੀਂ ਆਇਆ ਹੋਵੇ।
ਲਓ ਜੀ, ਈਵਨਿੰਗ ਹੋ ਗਈ, ਈਵਨਿੰਗ ਸ਼ਾਮ ਦਾ ਹੋ ਗਿਆ ਟਾਈਮ। ਤੇ ਪਹਿਲਾਂ ਮੇਰਾ ਸੂਟ ਦੇਖ ਲਓ।
ਹੋ ਗਈ।
ਹੂੰ।
ਲਓ ਜੀ, ਇਹ ਵਾਲਾ ਸੂਟ ਜਿਹੜਾ ਆਪਾਂ ਨੂੰ ਉਹ ਭੈਣ ਨੇ ਭੇਜਿਆ ਸੀ, ਦੋ ਸੂਟ ਭੇਜੇ ਸੀਗੇ, ਤੇ ਇਹ ਆਪਾਂ ਸਟਿਚ ਕਰਵਾ ਲਿਆ। ਤੇ ਏਦਾਂ ਆਪਾਂ ਇਹਦੀਆਂ ਸਲੀਵਸ ਰਖਵਾਈਆਂ ਅੰਬ੍ਰੇਲਾ ਸਾਈਜ਼, ਤੇ ਆਹ ਵਾਲਾ ਆਪਾਂ ਡਿਜ਼ਾਈਨ ਕਰਵਾਇਆ ਬਾਹਾਂ ਤੇ, ਤੇ ਫਰੋਕ ਸਟਾਈਲ ਬਣਾਇਆ ਨੈਕ ਤੇ ਆਹ ਵਾਲਾ ਡਿਜ਼ਾਈਨ। ਤੇ ਇਹ ਸੂਟ ਇੰਨਾ, ਇਹਦੇ ਨਾਲ ਸਟ੍ਰੇਟ ਸਲਵਾਰ ਆ ਗਈ, ਤੇ ਇੰਨਾ ਕੰਫਰਟੇਬਲ ਆ ਇਹ ਵਾਲਾ ਸੂਟ ਨਾ ਬਹੁਤ ਜ਼ਿਆਦਾ। ਤੇ ਤੁਸੀਂ ਦੱਸਿਓ ਸਾਰੇ ਪਾਇਆ ਕਿਵੇਂ ਲੱਗਦਾ, ਤੇ ਜਿਹੜੀ ਭੈਣ ਨੇ ਭੇਜਿਆ ਉਹ ਵੀ ਦੱਸ ਦੇਵੇ ਕਮੈਂਟ ਦੇ ਵਿੱਚ ਵੀ ਕਿਵੇਂ ਲੱਗਦਾ, ਸੋਹਣਾ ਲੱਗਦਾ ਗਾ। ਦੀਦੀ ਦਾ ਨਹੀਂ ਹਜੇ ਬਣ ਕੇ ਆਇਆ, ਮੇਰਾ ਬਣ ਕੇ ਆ ਗਿਆ। ਤੇ ਦੱਸਿਓ ਕਮੈਂਟਾਂ ਦੇ ਵਿੱਚ ਤੁਹਾਨੂੰ ਕਿਵੇਂ ਲੱਗਿਆ ਇਹ ਫਰਾਕ, ਇਹ ਡਿਜ਼ਾਈਨ ਸੋਹਣਾ ਲੱਗਿਆ?
ਪੂਰਾ ਹੀ ਮੈਂ ਕਿਹਾ।
ਸੋਹਣਾ, ਮੇਰੇ ਮੁੰਡੇ ਨੂੰ ਵੀ ਸੋਹਣਾ ਲੱਗਿਆ, ਸੋਹਣਾ ਲੱਗਿਆ।
ਬਹੁਤ ਸੋਹਣਾ ਲੱਗਦਾ। ਗੁੱਡੀ
ਤੇ
ਸੋਹਣਾ ਲੱਗਦਾ ਪਾਇਆ।
ਬਹੁਤ ਸੋਹਣਾ ਲੱਗਦਾ।
ਤੇ ਇਹ ਸੂਟ ਪਾਉਣ ਚ ਇੰਨਾ ਕੁ ਆਰਾਮਦਾਇਕ ਆ, ਕੰਫਰਟੇਬਲ ਆ।
ਮੈਂ ਸਾਂਭ ਲਿਆ ਹਜੇ ਮਾਸੀ ਤੇਰੇ ਸੂਟ ਵਾਲਾ।
ਤੇ thank you ਭੈਣੇ ਤੇਰਾ ਬਹੁਤ ਬਹੁਤ, ਜਿਹਨੇ ਸਾਨੂੰ ਇਹ ਸੂਟ ਭੇਜੇ ਨੇ। ਤੇ ਐਦਾਂ ਆਪਾਂ ਲੈਸ ਲਵਾਈ ਆ ਬਾਹਾਂ ਦੇ ਉੱਤੇ, ਆਵੇਂ ਆਹ ਡਿਜ਼ਾਈਨ ਕਰਵਾਇਆ। ਇਹ ਲੇਸ ਆਪਾਂ ਆਪ ਲੈ ਕੇ ਆਏ ਸੀ, ਇਹ ਨਹੀਂ ਭੈਣ ਨੇ ਭੇਜੀ ਹੈਗੀ। ਤੇ ਬਾਕੀ ਅਸੀਂ ਤਿਆਰ ਬੈਠੇ, ਜਾ ਕੇ ਆਉਂਦੇ ਆ ਬਾਜ਼ਾਰ, ਤੇ ਰੈਡੀ ਹੋ ਗਏ ਆਪਾਂ ਤੇ ਜਾਂਦੇ।
ਨਹੀਂ, ਸਰੋਂ ਦੇ ਤੇਲ ਦੀ ਮਾਂ। ਮੈਨੂੰ ਪਹਿਲਾਂ ਇਹੀ ਲੱਗਿਆ ਸੀ ਦੁਕਾਨ ਤੇ ਵੀ ਜਾਲੀ ਵਾਲਾ ਪ੍ਰਿੰਟ ਆ ਸੋਹਣਾ।
ਵੀਰੇ
ਉਹਦਾ ਮੂੰਹ ਤੋਂ ਹੀ ਜਾਂਦਾ ਬਾਥਰੂਮ ਚ।
ਲਓ ਜੀ, ਬੀਬੀਆਂ ਨੇ ਆਪਦੀਆਂ ਬਗਲੀਆਂ ਚੱਕ ਲਈਆਂ।
ਕਹਿੰਦਾ ਮੂੰਹ ਦਾ ਧੋਣਾ।
ਵੀਰੇ, ਵੀਰ ਜੀ, ਹੈਲੋ ਹੈਲੋ, ਆ ਜਾਓ ਹੁਣ ਤੁਸੀਂ ਪਰ ਹੈਗੇ ਉੱਪਰ। ਪ੍ਰਦੀਪ ਪ੍ਰਦੀਪ ਫਿਰਦੇ ਨੇ ਦੋਨੇ ਜਣੇ।
ਆ ਕੀ ਬਣਿਆ ਸੀ ਉਹਨਾਂ ਦਾ?
ਭੂਆ
ਤਾਂ ਪਹਿਲਾਂ ਤਾਂ ਹੀ ਮੈਨੂੰ ਐ ਲੱਗਿਆ ਵੀ ਰੰਗ ਜਿਹੇ ਦਾ ਪ੍ਰਿੰਟ ਹੈਗਾ।
ਆ ਵਿੱਚ ਡਿਜ਼ਾਈਨ ਜਗ੍ਹਾ ਦੇ ਫੁੱਲ ਜਿਹਾ ਫੁੱਲ ਬਣਿਆ ਹੋਇਆ ਹੈਗਾ ਦੇ।
ਮੈਂ ਤਾਂ ਕਹਿੰਦਾ ਫਰੈਸ਼ ਹੀ।
ਹਾਂ, ਹੁੰਦੀ ਸੀ ਮੈਨੂੰ।
ਇਹੇ ਜਿਹੀਆਂ ਦੇਖ ਤੂੰ, ਇਹ ਇਹੋ ਜਿਹੀਆਂ ਚੁੰਨੀਆਂ ਆਉਂਦੀਆਂ ਨੇ, ਇਹ ਜਿਹੀਆਂ ਜਮਾ ਨਹੀਂ ਆਉਂਦੀਆਂ।
ਇਹੋ ਜਿਹਾ ਆ ਚੁੰਨੀ ਜੇ ਨਾਲ ਹੀ ਮਿਲ ਗਈ ਹੈ ਨਾ, ਥੋੜਾ ਹੀ ਫਰਕ ਆ ਨਾ।
ਹੂੰ।
ਭੈਣ ਚੋ ਅੰਦਰ ਮੂੰਹ ਧੋ ਕੇ ਆਇਆ ਥੱਲੇ।
ਮੂੰਹ ਧੋ ਕੇ ਨਹੀਂ,
ਯਾਰ ਪਾਉ ਤੇ ਦੇਖੀ ਕਿਵੇਂ ਵੱਡੀ ਹੈ ਨਾ।
ਧੋ ਕੇ ਨਹੀਂ ਆਇਆ ਮੂੰਹ ਇਹ ਸਮਾਰ ਕੇ।
ਤੂੰ ਵੀ ਆਇਆ ਮੈਂ ਧੋ ਕੇ।
ਚੱਲ ਆ ਜਾ ਫਿਰ ਚੰਗਾ। ਕਰ ਕਰ ਪਾਉਣੀ ਆ। ਇੱਕ ਆਂਟੀ ਦਾ ਕਮੈਂਟ ਆਇਆ ਸੀ, ਪਤਾ ਨਹੀਂ ਅੰਕਲ ਦਾ ਸੀ, ਸੰਘੇੜੇ ਤੋਂ।
ਹੂੰ ਹੂੰ।
ਉਹ ਕਹਿੰਦੇ ਮੇਲੇ ਵਾਲੀ ਵੀਡੀਓ ਦੇਖ ਕੇ ਕਹਿੰਦੇ ਲੈ ਲੱਗਦਾ ਹੁਣ ਕਹਿੰਦੇ ਆ ਉਹੀ ਕੁੜੀਆਂ ਨੇ ਜਿਹੜੀਆਂ ਮੱਝਾਂ ਸਾਂਭਦੀਆਂ ਨੇ, ਗੋਹਾ ਸਿੱਟਦੀਆਂ ਨੇ।
ਗੋਹਾ ਸੜਦੀ ਹੈ।
ਹੁਣ ਅੱਜ ਵੀ ਕਹਿਣਗੇ ਵੀ ਇਹ ਲੱਗਦਾ ਉਹੀ ਕੁੜੀਆਂ ਨੇ ਜਿਹੜੀਆਂ ਸੰਨੀਆਂ ਕਰਕੇ ਆਈਆਂ ਨੇ।
ਤਿਆਰ ਤੁਰ ਹੋਈ ਜਾ ਫਿਰਦੀਆਂ ਨੇ।
ਅਹੀਂ ਆ ਜੀ, ਅਸੀਂ ਆਲ ਰਾਊਂਡਡ ਆ, ਕੰਮ ਵੀ ਸਾਰੇ ਕਰ ਲਈਦੇ ਨੇ। ਜਿਵੇਂ ਦੀ ਅਸੀਂ ਲੈ ਕੇ ਜਾਂਦੇ ਆ ਉਹੋ ਜਿਹਾ ਕੁਛ ਹੋਵੇ।
ਚਲੋ ਹੋਵੇ ਵੀਰੇ ਸੋਹਣੀ ਨਾ, ਇਹੋ ਜਿਹਾ ਕੁਛ ਨਾ।
ਵੀਡੀਓ ਬਣਾਈ ਜਾਂਦੇ
ਹੂੰ, ਇਹੋ ਜਿਹਾ ਕੁਛ ਨਾ ਦੋ, ਹੋਰ ਦੋ।
ਸਾਈਜ਼ ਤਾਂ ਪਾ ਲਓ। ਆਊਗਾ।
ਇਹ ਉਹੀ ਚੀਜ਼ ਹੈ।
ਪੈਰ ਵਾਲਾ ਭਾਰਾ ਵੀਰੇ, ਸੁੱਜਿਆ ਹੋਇਆ, ਸੋਜਾ ਆ ਰਿਹਾ ਤਾਂ ਕਰਕੇ।
ਵੀਰਾਂ ਹੀ ਪਾਉਂਦਾ, ਕਹਿੰਦਾ ਵੀਡੀਓ ਬਣਾਉਣਾ।
ਜਮਾ ਸਹੀ ਹੋ, ਨਾਲੇ ਜਮਾ ਸੌ। ਹੂੰ ਚਲੋ ਕੋਈ ਨਹੀਂ, ਮੈਂ ਤਾਂ ਸਾਈ ਦੇਖੂੰਗਾ ਜੀ ਗੱਲਾਂ, ਹਾਲੇ ਤੁਹਾਨੂੰ ਦਿੰਦਾ ਨਹੀਂ।
ਸਹਿ ਸਹੀ ਹੈ।
ਹਾਂ ਬਸ, ਹੁਣ ਜਿਹੜੀ ਤੁਹਾਨੂੰ ਚੰਗੀ ਲੱਗੀ ਉਹ ਲੈ ਲਓ, ਐ ਕੋਈ ਚੱਕਰ ਨਹੀਂ। ਆ ਲਓ, ਆ ਚੀਜ਼ ਚਲੋ ਦੇਖੋ, ਜਮਾ ਸੌਫਟ ਹੈ, ਜਮਾ ਸੌ।
ਚੱਪਲ ਦੇ ਕਿੰਨੀ ਸੋਹਣੀ ਲੱਗਦੀ।
ਇਹ ਵੀ ਬਹੁਤ ਆਰਾਮਦਾਇਕ ਹੈ। ਲਓ ਜੀ, ਇੱਕ ਆਹ ਚੀਜ਼ ਹੈ, ਇਹ ਵੀ ਜਮਾ ਸਹੀ ਹੋਊ, ਚਿੱਟੇ ਚੋਂ ਕੱਪੜੇ ਨਾਲੇ ਡਾਕਟਰ ਚੱਪਲਾਂ ਜ਼ਿਆਦਾ ਚਲਾਉਂਗੇ। ਇਹ ਵੀ ਜਮਾ ਸਹੀ ਹੋਊ।
ਇਹ ਨਾ ਵੀਰੇ, ਇਹ ਤਾਂ ਮੈਨੂੰ ਜਮੀ ਸੋਹਣੀ ਨਹੀਂ ਲੱਗਦੀ।
ਪੋਲੀ ਬਹੁਤ ਹੈ ਜੀ ਇਹ, ਪਾ ਕੇ ਦੇਖ।
ਪੋਲੀ ਹੈਗੀ ਆ ਪਰ ਮੈਨੂੰ ਤਾਂ ਪਾਉਣ ਚ ਤਾਂ ਬਹੁਤ ਆਰਾਮਦਾਇਕ ਆ।
ਚੱਲ ਨਾਲ ਲੈ ਜਾਓ, ਪਾ ਕੇ ਦੇਖ।
ਹੂੰ,
ਗਦੈਲੇ ਵਰਗੀ ਜਮਾ ਪੋਲੀ ਪੋਲੀ।
ਇਹ ਚ ਬਲੈਕ ਕਲਰ ਵੀ ਆ।
ਨਾ ਕਲਰ ਸਿੰਗਲ ਹੈ, ਕਲਰ ਕਿਸੇ 'ਚ ਵੀ ਨਹੀਂ ਜਿਹੜਾ ਤੁਹਾਨੂੰ ਦਿਖਾਈ।
ਅੱਛਾ,
ਕਲਰ ਸਾਰਿਆਂ ਸਿੰਗਲ ਸਿੰਗਲ।
ਆਰਾਮਦਾਇਕ ਤਾਂ ਹੈਗੀ ਆ।
ਕਹਿੰਦਾ ਮੈਂ ਕਹਿੰਦਾ ਗੱਠ ਮਾਰ ਦੂ ਚਾਹੇ।
ਹਾਂ, ਸਾਰੇ
ਹਾਂ ਵੀ ਮੰਗੇ।
ਖੁਸ਼ਨ ਦੇ ਵਿਆਹ ਨੂੰ ਵੀ ਇਹਨਾਂ ਦੀ ਲਈਆਂ ਸੀ।
ਆ ਟੋਪੀ ਲੈ ਲਓ ਜੀ ਫਤਿਹ।
ਤੈਨੂੰ ਬੰਦ ਕਰਦੇ ਸੀ ਉਹ, ਬੰਦ ਕਰਦੇ ਸੀ, ਉਹ ਪੇਟੀ ਲਈ ਬੈਠੇ ਨੇ ਉਹ।
ਆਹ ਦਾ ਨਾਂ ਦੀ ਵੀਰੇ, ਉਹ
ਉਹ ਫਿਰ
ਚੱਲ ਦੇਖ ਕੇ ਦੀ ਗੱਲ ਬਣੂਗੀ ਜੀ ਫਿਰ, ਬਾਕੀ ਤੁਹਾਡੇ ਕੋਲੇ ਪਹਿਲਾਂ ਆ ਗਈਆਂ ਨੇ ਜਿਹੜੀਆਂ, ਇਹ ਉਦੋਂ ਬਾਅਦ ਚ ਦਿਖਾਏ ਨੇ, ਉਹ ਡਿਜ਼ਾਈਨ ਲੈ ਜਿਹੜੀ ਮਰਜ਼ੀ ਲਈ ਜਾਓ।
ਹਾਂ, ਇਹ ਗੱਲ ਸਹੀ ਆ। ਆਹ ਆ ਵੀ ਸੋਹਣੀ ਆ ਚੱਪਲ।
ਦਿਖਾਣੀਆਂ ਤਾਂ ਵੀਰੇ ਸਾਰੀਆਂ ਪੈਂਦੀਆਂ ਨੇ। ਹੁਣ ਆਹ ਗਾਹਕ ਬੈਠਾ ਸੀ, ਉਹਨੂੰ ਦਿਖਾਈਆਂ ਸਾਰੀਆਂ, ਲੈ ਅਗਲਾ ਆਪਦੀ ਪਸੰਦ ਦੇ ਹਿਸਾਬ ਨਾਲ ਲੱਗਿਆ, ਜਿਹੜੀ ਅਗਲੇ ਦੇ ਮਨ ਨੂੰ ਸਮਝ ਆਵੇ।
ਇਹਦੇ ਵਿੱਚ ਕਲਰ ਹੈਗਾ
ਇਹ ਚ ਕਲਰ ਮਿਲ ਜੂਗਾ।
ਕਿਹੜਾ?
ਇਹ ਚ ਮੈਨੂੰ ਦੇਖਣਾ ਪਊ, ਬਸ ਵੱਧ ਤੋਂ ਵੱਧ ਐਵੇਂ ਜਿਹੀ ਦਾ ਹੋਊਗਾ। ਨਾ ਡਿੱਗਦਾ ਨਹੀਂ, ਇਹ ਤੋਂ ਵੱਡਾ ਨਹੀਂ ਆਉਂਦਾ, ਸਾਈਜ਼ ਫੁੱਲ ਹੋਊਗਾ ਇਹਦਾ। ਇਹਦਾ ਤੁਹਾਨੂੰ ਵੱਡੇ ਤੋਂ ਵੱਡਾ ਦਿਖਾਇਆ।
ਵੈਰਾਈਟੀ ਤਾਂ ਇਹਨਾਂ ਦੇ ਵਾਧੂ ਮਿਲ ਜਾਂਦੀ ਹੈ ਵੱਡੇ ਸਾਈਜ਼।
ਉਹ ਵੀ ਸੋਹਣੀ ਆ ਲੱਗਦੀ।
ਆਰਾਮਦਾਇਕ ਨੇ ਜਮਾ ਵੀਰੇ।
ਹਾਂ, ਇਹ ਤਾਂ ਗੱਲ ਹੈਗੀ ਹੈ ਵੀਰੇ।
ਲੈ ਕੇ ਵੀ ਬਾਅਦ ਚ ਤੁਹਾਡੇ ਆਂ ਦੁਬਾਰਾ।
ਮੇਰੀ ਨਾ ਬਣਾਈ ਉਹਨਾਂ ਮੈਨੂੰ ਨਾ, ਉਹ ਅੰਦਰ ਬੈਠਾ, ਮੈਨੂੰ ਨਹੀਂ ਇੰਨੀ ਹੈਗੀ।
ਕਿਹੜੇ ਮੁੰਡੇ ਕਿਹੜੇ ਮੁੰਡੇ ਨੇ? ਉਹ ਮੁੰਡੇ ਨੇ?
ਉਹ ਦੇਖਦੀ ਹੈ ਬਣਾਉਂਦੇ ਹੋਏ।
ਹਾਂ,
ਫਿਰ ਅਸੀਂ ਮੈਂ ਤੁਹਾਨੂੰ ਇਹ ਪੁੱਛਿਆ
ਅਸੀਂ ਤਾਂ ਤਾਂ ਪੁੱਛੀਏ। ਆ ਮੁੰਡੇ ਨੇ ਫੇਮਸ ਹੋਣਾ
ਤਾਂ ਬੁਲਾਇਆ।
ਇਹ ਇਹ ਮੁੰਡਾ ਬਣਾਉਣ ਲੱਗ ਜੇ ਫੇਮਸ ਹੋ ਜਾਊਗਾ।
ਫੇਰ ਨਾ ਬਣਾਉਂਦਾ ਨਹੀਂ ਇਹ ਆ, ਇਹਨੇ ਆਣਾ ਵਿੱਚ।
ਅੱਛਾ, ਉਹ ਵੀ ਵਿਚਾਰੇ ਨੂੰ ਮਜ਼ਾਕ ਕਰੀ ਜਾਂਦੇ ਆ ਨਾ
ਹਾਂ ਵੀ ਇਹ
ਨਾ ਮਜ਼ਾਕ ਕੋਈ ਨਹੀਂ, ਨਾ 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 ਮਜ਼ਾਕ ਵਾਲੀ ਗੱਲ ਨਹੀਂ ਹੈਗੀ ਲੈ ਲੈ।
ਵੀਰੇ। ਹੈ ਵੀਰੇ, ਉਹ ਦੇ ਹੱਸੀ ਜਾਂਦਾ, ਉਹ ਹੱਸੀ ਜਾਂਦਾ। ਆ ਵੀ ਚੱਪਲ ਸੋਹਣੀ ਆ ਨਾ।
ਮਜ਼ਾਕ ਨਹੀਂ ਅਸੀਂ ਕਿਸੇ ਦਾ।
ਦੇਖ ਫਿਰ, ਇਹ ਤੈਨੂੰ ਪਾਉਣ ਚ ਦੱਸਦੇ ਵੀ ਪਾਉਣ ਚ ਸੌਖੀ ਲੱਗਦੀ ਆ।
ਡੱਬਾ ਇਧਰਲਾ ਚੱਕ ਲੈ ਸ਼ਿਮਲਾ ਦਾ। ਆ ਇਧਰਲੇ ਪਹਿਲੀ ਲਾਈਨ ਚੋਂ ਸ਼ਿਮਲਾ ਦਾ ਡੱਬਾ ਚੱਕ।
ਐਂ ਤਾਂ ਨਹੀਂ ਵੀ ਤੁਰਿਆ ਨੀ ਜਾਂਦਾ, ਦੋਨੇ ਪੈਰ ਪਾ ਕੇ ਦੇਖ ਲਾ।
ਤਾਂ ਇਹਦਾ ਗਲਤ ਮਾਨ ਲੱਗਦਾ।
ਵੀਰੇ ਦੂਜਾ ਪੈਰ ਦਿਓ ਇਹ ਚੱਪਲ ਦਾ, ਨਾਲੇ ਉਹ ਗ੍ਰੇ ਦਾ ਦੂਜਾ ਪੈਰ ਦੇ ਦੋ।
ਦੇਖ ਹੁਣ ਲੱਗੂਗਾ ਕਿ ਨਾ, ਦੇਖ ਲੱਗ ਗਿਆ ਨਾ। ਸਾਹਮਣੇ ਸਾਹਮਣੇ ਤਾਂ ਹੀ ਤੈਨੂੰ ਇੱਧਰ ਖੜਾਇਆ।
ਹੈ ਵੀ ਉੱਚੀ ਨਾ ਲੱਗਦੀ ਹੋਵੇ, ਐ ਦੇਖ ਲਾ।
ਨਾ ਨਾ ਉੱਚੀ ਨਹੀਂ।
ਹੁਣ ਉਹ ਗ੍ਰੇ ਪਾ ਕੇ ਦੇਖ ਲਾ ਦੋਨੇ। ਇਹਦਾ ਕੀ ਰੇਟ ਆ ਵੀਰੇ? ਗ੍ਰੇ ਦਾ ਕੀ ਰੇਟ ਆ?
ਉਹ ਲੈ ਲਓ ਕੋਈ।
ਨਹੀਂ ਦੱਸਿਓ ਤਾਂ ਸਹੀ।
ਇਹ ਤਾਂ ਅੱਠ ਸੌ ਦੀ ਹੈ ਜੀ।
ਹੂੰ
ਆ ਗਰੇ ਦਾ ਲੋਫਰ ਦਾ ਡੱਬਾ ਦਿੱਤੀ ਪਝੱਤਰ ਲਾ ਦੇਣੇ ਜੀ। ਦੇਖ ਕੇ ਇੱਕ ਥੋੜਾ ਇੱਥੇ ਪਿਆ ਗਰੇ ਦਾ ਪਿਆ।
ਉਹ ਤੇਰਾ ਨੰਬਰ ਹੈ
ਆ ਮੈਂ ਥੱਲੇ ਆਰਟੀਕਲ ਹੀ ਪੜ੍ਹਨਾ ਕਿੰਨਾ ਹੈ?
ਪਝੱਤਰ।
ਪਝੱਤਰ ਹੈ ਬਸ। ਉਹ ਇਹ ਸਾਢੇ ਸੱਤ ਸੌ ਦੀ, ਉਹ ਅੱਠ ਸੌ ਦੀ ਹੈ।
ਜਸਪਾਲ ਤਾਂ ਲੈ ਵੀ ਆਈ ਦਵਾਈ।
ਲੈ ਚਲੋ।
ਗੱਲ ਇਹ ਵੀ ਸਾਢੇ ਸੱਤ ਸੌ ਦਾ ਭਾਈ।
ਇਹਦੇ ਵਿੱਚ
ਆਹ ਦੇਖ ਲੈ ਭੂਆ ਦੇ ਸਾਈਜ਼
ਘਰੇ ਆ ਵੀ ਲੈ
ਪੈਂਦਾ।
ਦੀਆਂ, ਕਿਹੜੀ ਸਾਈਜ਼ ਸੋਹਣੀ ਲੱਗਦੀ ਆ?
ਸਲੀਪਰ ਇਹ ਤਾਂ ਮੇਰੇ ਹੁੰਦੇ ਸੀ।
ਹਾਂ, ਉਹਦਾ ਤਾਂ ਮੈਂ ਆਖਿਆ ਵੀ ਬਹੁਤ ਦੇ ਪਾਏ ਹੁੰਦੇ ਨੇ।
ਵੀ ਉਹ ਤਾਂ ਹੁਣ ਸਲੀਪਰ ਪਾਏ ਤੇ ਆ ਨਾ।
ਹੂੰ
ਹੋਲੀ ਤਾਂ ਮੇਰੇ ਕੋਲ ਹੁੰਦੇ ਸੁੱਟੇ। ਇਹਦੇ ਤਾਂ ਪਾਈ ਗਏ ਤੁਸੀਂ, ਉਹ ਵੀ ਕਰ ਲੱਗੇ ਕਿਸ ਕਿਸ ਜੀ ਸੁੱਟ ਕੇ ਸੀ ਨਵੀਂ ਸੁੱਟ ਪੰਜ ਪੰਜ ਵਾਲਾ ਹੋਲੀ ਜ਼ਰੂਰ ਹੈ ਨੀ, ਹਲਕੀ ਵੀ ਹੈ, ਪਰ ਉਹ ਜ਼ਿਆਦਾ ਸੋਹਣੇ ਆ।
ਇਹ ਭੂਆ ਨੂੰ ਵੀ ਪਸੰਦ ਆਈ ਆ।
ਇਹ ਮੈਨੂੰ ਪਸੰਦ ਹੈ। ਸੋਹਣੀ ਆ।
ਸੌਖਾ ਪੈਰ ਇਹ ਚ। ਇੱਕ ਉਹ ਜਿਹੀ ਜਿਹੜੀ ਪਰੇ ਆ, ਜਿਹੜੀ ਪਾ ਕੇ ਦੇਖਦੀ ਆ ਪੈਰ, ਉਹ ਵੀ ਚੱਪਲ।
ਉਹਦੇ ਨਾਲ ਆਹ ਉਰਲੀ ਜ਼ਿਆਦਾ ਸੋਹਣੀ ਲੱਗਦੀ।
ਨਹੀਂ ਨਹੀਂ, ਉਹ ਇਹ ਤਾਂ ਸੋਹਣੀ ਹੈਗੀ ਹੈਗੀ ਆ।
ਹਮ, ਛੋਟਾ ਪੈਰ ਸਾਡੇ ਚਾਰਾਂ ਤਿੰਨਾਂ ਦੀ ਹੈ ਇਹ ਥੋੜਾ ਜਿਹਾ ਥੋੜਾ ਦੋਨੇ ਪਾ ਕੇ ਵੀ। ਹਮ, ਪੈਰ ਪੂਰਾ ਕਵਰ ਹੁੰਦਾ ਇਹ ਚ।
ਹੂੰ, ਸਲੀਪਰ ਵੀ ਵਧੀਆ ਹੈਗਾ, ਸੋਹਣਾ ਹੈਗਾ।
ਕਾ ਦੇਣਾ।
ਆ ਤਾਂ ਫਿਰ ਲੈ ਦਿਓ,
ਨਾ ਨਾ ਨਾ, ਇਹ ਜੇ
ਸੈਂਟਰ ਤਾਂ ਕਿਹਾ ਤੁਸੀਂ ਉਹਨਾਂ
ਸਹੀ ਗੱਲ ਆ।
ਓਦਾਂ ਨਹੀਂ ਵੀ।
ਹੋਰ।
ਚੱਲ ਪਿਆ
ਕਿਹੜਾ?
ਆ ਕਰੇਜ।
ਆ ਆ ਆ ਚੀਜ਼ ਬਹੁਤ ਸੋਹਣੀ ਹੈਗੀ।
ਹਾਂ। ਹੋਰ ਕੇ ਦੇਖ ਲੈ ਹੁਣ। ਚਾਲੀ ਹੀ ਹੈ ਕਿਤੇ ਅੱਡ ਦਾ ਦੇ ਦੇਖੋ।
ਚਾਲੀ ਆ ਨਾ, ਚਾਲੀ ਆ।
ਕੀ ਚ ਲੱਗੀ ਮਾਸੀ? ਅੱਛਾ, ਇਹ ਨੇ ਤਿੰਨ ਤਿੰਨ ਸੌ ਵਾਲੇ ਹੈ।
ਬਹੁਤ ਸੋਹਣੀ ਕੁਆਲਿਟੀ।
ਕੋਈ ਨਹੀਂ ਜੇ।
ਬਾਕੀ ਸੇਲ ਹੋ ਗਏ ਬਾਕੀ ਸਾਰੇ?
ਤਿੰਨ ਤਿੰਨ ਸੌ ਚ। ਹਾਂ, ਬਾਕੀ ਮੈਚਿੰਗ ਦਿਖਾ ਦਾਂ, ਤਿੰਨ ਸੌ ਪਝੱਤਰ ਚ ਬਹੁਤ ਸੋਹਣੇ ਆ।
ਦਿਖਾ ਦਿਓ। ਲਓ ਜੀ, ਆਪਾਂ ਕੱਪੜਿਆਂ ਵਾਲੀ ਦੁਕਾਨ ਤੇ ਆਏ ਤੇ ਤੁਹਾਨੂੰ ਦਿਖਾਉਂਦੇ ਆ ਸੂਟ ਸੋਹਣੇ ਸੋਹਣੇ। ਆਹ ਵਾਲੇ ਤਿੰਨ ਸੌ ਦੇ ਸੂਟ ਨੇ, ਤਿੰਨ ਤਿੰਨ ਸੌ ਦੇ ਨੇ ਸਾਰਿਆਂ ਦੇ ਰੇਟ। ਸੇਲ ਹੋ ਗਏ ਕਹਿੰਦੇ, ਸਾਰੇ ਤਿੰਨ ਤਿੰਨ ਸੌ ਦੇ ਨੇ ਆਹ ਵਾਲੇ ਸੂਟ।
ਆ ਲਓ, ਹਾਂਜੀ, ਮੈਚਿੰਗ ਸੂਟ ਹੈ ਜੀ। ਪੰਜ ਸੌ ਪੱਚੀ ਰੁਪਏ ਦੀ ਆਈਟਮ ਸੀ, ਆਪਣੇ ਕੋਲੇ ਸਿਰਫ ਤਿੰਨ ਸੌ ਪਝੱਤਰ ਰੁਪਏ ਚ ਹੈ।
ਕੱਪੜਾ ਕਿਵੇਂ ਆ ਵੀਰੇ ਇਹਦਾ?
ਕਾਟਨ ਜੀ, ਬੰਬੜੇ ਦੀ ਕੁਆਲਿਟੀ, ਕੱਪੜਾ ਨਹੀਂ ਰਫ ਹੋਣ ਵਾਲਾ ਐਂਡ ਤੱਕ। ਤਿੰਨ ਸੌ ਪਝੱਤਰ ਚ।
ਪੂਰੀ।